ਸਤ ਸਤ ਜੀ ਆਰਾਮ ਸਾਡੇ ਅਗੇ ਆਏ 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 ਸਤ ਸਤ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ i'll uh, be